ਸਤਿ ਸ਼੍ਰੀ ਅਕਾਲ ਜੀ ਸਾਰੀਆਂ ਭੈਣਾਂ ਨੂੰ। ਅੱਜ ਆਪਾਂ ਤੁਹਾਨੂੰ ਬਹੁਤ ਹੀ ਯੂਨੀਕ ਜਿਹਾ ਤੇ ਸੋਹਣਾ ਜਿਹਾ ਗਲੇ ਦਾ ਡਿਜ਼ਾਈਨ ਬਣਾ ਕੇ ਦਿਖਾਵਾਂਗੇ, ਜਿਹੜਾ ਕਿ ਐਂਕਰ ਦੀ ਗੁੱਟੀ ਨਾਲ ਬਣਾਵਾਂਗੇ। ਸਿਰਫ ਪੰਜ ਰੁਪਏ ਦੀ ਗੁੱਟੀ ਨਾਲ ਆਪਣਾ ਗਲੇ ਦਾ ਡਿਜ਼ਾਈਨ ਰੈਡੀ ਹੋ ਸਕਦਾ, ਘੇਰੇ ਦਾ ਤੇ ਬਾਹਾਂ ਦਾ ਡਿਜ਼ਾਈਨ ਰੈਡੀ ਹੋ ਸਕਦਾ। ਅਗਰ ਤੁਸੀਂ ਇਹ ਡਿਜ਼ਾਈਨ ਦੇਖਣਾ ਚਾਹੁੰਦੇ ਹੋ ਕਿਵੇਂ ਬਣਾਇਆ, ਵੀਡੀਓ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਤੇ ਵੀਡੀਓ ਕਰਦੇ ਹਾਂ ਜੀ ਆਪਾਂ ਸਟਾਰਟ ਹੁਣ। ਤੇ ਐਂਕਰ ਦੀ ਜਿਹੜੀ ਗੁੱਟੀ ਹੈਗੀ, ਆਪਾਂ ਉਹਦਾ ਧਾਗਾ ਫਿਰਕੀ 'ਚ ਇਸ ਤਰੀਕੇ ਨਾਲ ਵਲੇਟ ਲਿਆ ਤੇ ਥੋੜਾ ਜਿਹਾ ਆਪਾਂ ਇੱਥੋਂ ਜਿਹੜਾ ਨਟ ਢਿੱਲਾ ਕਰਤਾ ਤਾਂ ਜੋ ਜਿਹੜਾ ਧਾਗਾ ਆਸਾਨੀ ਨਾਲ ਬਾਹਰ ਆ ਜਾਏ ਆਪਣਾ। ਤੋਂ ਪਹਿਲਾਂ ਆਪਾਂ ਸਿੰਪਲ ਧਾਗਾ ਲਾਵਾਂਗੇ ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਚੜਾਵਾਂਗੇ, ਕਿਉਂਕਿ ਆਪਾਂ ਗਲਾ ਅਟੈਚ ਕਰਨਾ। ਠੀਕ ਆ, ਗਲਾ ਅਟੈਚ ਕਰਨ ਲੱਗੇ ਆਪਾਂ ਕੀ ਕਰਨਾ ਹੈਗਾ, ਆਪਾਂ ਸੂਟ ਦਾ ਇਸ ਤਰੀਕੇ ਨਾਲ ਪੁੱਠੇ ਵਾਲਾ ਪਾਸਾ ਲਾਵਾਂਗੇ। ਇਹ ਆਪਣੇ ਕੋਲ ਕਮੀਜ਼ ਦਾ ਪੁੱਠੇ ਵਾਲਾ ਪਾਸਾ, ਪੁੱਠੇ ਵਾਲੇ ਪਾਸੇ ਆਪਾਂ ਇਸ ਤਰੀਕੇ ਨਾਲ ਗਲੇ ਨੂੰ ਰੱਖਾਂਗੇ ਤੇ ਸੈਂਟਰ ਕਰਕੇ ਗਲਾ ਆਪਾਂ ਅਟੈਚ ਕਰ ਦਿਆਂਗੇ ਤੇ ਬੁਕਰਮ ਦੇ ਨਾਲ ਨਾਲ ਆਪਾਂ ਸਿਲਾਈ ਲਾਵਾਂਗੇ। ਸਿਲਾਈ ਆਪਣੀ ਲੱਗ ਗਈ ਆ। ਤੇ ਜਿਹੜੀ ਆਪਾਂ ਸਾਈਡ ਤੋਂ ਪਹਿਲਾਂ ਹੀ ਆਪਾਂ ਇਸ ਤਰੀਕੇ ਨਾਲ ਕਰੀਜ਼ ਬਣਾ ਕੇ ਜਿਹੜਾ ਕੱਪੜੇ ਨੂੰ ਇਸ ਤਰੀਕੇ ਨਾਲ ਪ੍ਰੈਸ ਕਰ ਲਿਆ। ਠੀਕ ਆ, ਇਸ ਤੋਂ ਬਾਅਦ ਸੈਂਟਰ 'ਚ ਆਪਾਂ ਕੱਪੜਾ ਕਟਿੰਗ ਕਰਾਂਗੇ ਤੇ ਕੱਟ ਲਾਵਾਂਗੇ। ਤੇ ਗਲੇ ਨੂੰ ਸਿੱਧੇ ਵਾਲੀ ਸਾਈਡ ਤੇ ਇਸ ਤਰੀਕੇ ਨਾਲ ਫੋਲਡ ਕਰਕੇ ਉੱਪਰ ਨੂੰ ਤੇ ਇੱਥੇ ਆਪਾਂ ਚੰਗੀ ਤਰੀਕੇ ਨਾਲ ਪ੍ਰੈਸ ਕਰ ਲਾਂਗੇ। ਗਲੇ ਨੂੰ ਆਪਾਂ ਚੰਗੀ ਤਰੀਕੇ ਨਾਲ ਪ੍ਰੈਸ ਕਰ ਲਿਆ। ਇਸ ਤੋਂ ਬਾਅਦ ਆਪਾਂ ਇੱਕ ਵਾਰੀ ਇੱਥੋਂ ਗਲਾ ਬਿਠਾ ਲਾਂਗੇ, ਇੱਥੇ ਆਪਾਂ ਸਿਲਾਈ ਲਾ ਦਾਂਗੇ। ਠੀਕ ਹੈ ਜੀ, ਇਹ ਗਲਾ ਆਪਣਾ ਚੰਗੀ ਤਰੀਕੇ ਨਾਲ ਬਹਿ ਜਾਊਗਾ ਤੇ ਇਹਨੂੰ ਆਪਾਂ ਇੱਥੇ ਸਿਲਾਈ ਕਰ ਦਿਆਂਗੇ। ਠੀਕ ਹੈ, ਹੁਣ ਗਲਾ ਆਪਣਾ ਚੰਗੀ ਤਰੀਕੇ ਨਾਲ ਬੈਠ ਗਿਆ ਸਾਈਡਾਂ ਤੋਂ ਤੇ ਹੁਣ ਆਪਾਂ ਇਹਦੇ ਵਿੱਚ ਲੈਸ ਲਾਵਾਂਗੇ। ਠੀਕ ਹੈ, ਸਾਈਡਾਂ ਤੇ ਆਪਾਂ ਲੈਸ ਲਾ ਦਾਂਗੇ। ਪਹਿਲਾਂ ਇਹਦੇ ਤੇ ਆਪਾਂ ਲੈਸ ਲਾ ਦਾਂਗੇ ਇਸ ਤਰੀਕੇ ਨਾਲ, ਬਿਲਕੁਲ ਕੰਨੀ ਕੰਨੀ ਤੇ ਆਪਣੀ ਲੈਸ ਹੋਣੀ ਚਾਹੀਦੀ ਆ।
ਆਪਣੀ ਇਸ ਤਰੀਕੇ ਨਾਲ ਦੇਖੋ, ਗਲੇ ਤੇ ਕਿੰਨੀ ਆਪਣੀ ਸਫਾਈ ਨਾਲ ਲੈਸ ਲੱਗੀ ਆ, ਠੀਕ ਹੈ। ਹੁਣ ਆਪਾਂ ਜਿਹੜਾ ਐਂਕਰ ਦੇ ਧਾਗੇ ਨੇ ਇਹਦੇ ਵਿੱਚ ਡਿਜ਼ਾਈਨ ਕਰਾਂਗੇ, ਉਹ ਆਪਾਂ ਹੁਣ ਕਿਵੇਂ ਕਰਨਾ ਡਿਜ਼ਾਈਨ ਦੇਖੋ। ਫਿਰਕੀ ਡੱਬੀ ਆਪਾਂ ਕੱਢਾਂਗੇ ਤੇ ਇਹਦੇ ਵਿੱਚ ਜਿਹੜਾ ਐਂਕਰ ਦਾ ਧਾਗਾ ਆਪਾਂ ਫਿਰਕੀ ਤੇ ਵਲੇਟਿਆ ਸੀ, ਉਹ ਵਾਲੀ ਫਿਰਕੀ ਪਾਵਾਂਗੇ ਇਹਦੇ ਵਿੱਚ। ਪਹਿਲਾਂ ਧਾਗਾ ਥੋੜ੍ਹਾ ਜਿਹਾ ਬਾਹਰ ਕੱਢ ਲਾਂਗੇ ਇਸ ਤਰੀਕੇ ਨਾਲ, ਠੀਕ ਹੈ। ਹੁਣ ਆਪਾਂ ਸੂਟ ਦੇ ਪੁੱਠੇ ਵਾਲੇ ਪਾਸੇ ਸਿਲਾਈਆਂ ਲਾਉਣੀਆਂ ਇਹ, ਠੀਕ ਹੈ। ਸੂਟ ਦੇ ਪੁੱਠੇ ਵਾਲੇ ਪਾਸੇ ਸਿਲਾਈਆਂ ਲਾਵਾਂਗੇ ਤਾਂ ਜੋ ਜਿਹੜਾ ਆਪਣਾ ਐਂਕਰੀ ਦਾ ਧਾਗਾ ਆ ਥੱਲੇ ਡਿਜ਼ਾਈਨ ਬਣ ਸਕੇ ਇਹਦੇ ਉੱਪਰ, ਜਿਹੜਾ ਆਪਾਂ ਬਲੂ ਕਲਰ ਦਾ ਗਲਾ ਲਾਇਆ ਇਹਦੇ ਉੱਪਰ, ਤੇ ਆਪਾਂ ਪੈਰ ਪੈਰ ਦਾ ਕੱਪੜਾ ਛੱਡਣਾ ਹੈਗਾ, ਠੀਕ ਹੈ। ਇਸ ਤਰੀਕੇ ਨਾਲ ਆਪਣਾ ਡਿਜ਼ਾਈਨ ਬਣ ਕੇ ਤਿਆਰ ਹੋਈ ਜਾਂਦਾ, ਦੇਖੋ ਤੁਸੀਂ, ਠੀਕ ਹੈ। ਇਸ ਤਰੀਕੇ ਨਾਲ ਆਪਣੀ ਇੱਕ ਸਿਲਾਈ ਲੱਗ ਗਈ, ਤੁਸੀਂ ਦੇਖ ਸਕਦੇ ਹੋ। ਇਸ ਤੋਂ ਬਾਅਦ ਆਪਾਂ ਪੈਰ ਪੈਰ ਦਾ ਕੱਪੜਾ ਫੇਰ ਛੱਡ ਕੇ ਇੱਕ ਹੋਰ ਸਿਲਾਈ ਲਾਵਾਂਗੇ। ਕੱਪੜਾ ਆਪਾਂ ਪੈਰ ਪੈਰ ਦਾ ਹੀ ਛੱਡਣਾ, ਠੀਕ ਹੈ। ਆਪਣੀ ਦੂਜੀ ਸਿਲਾਈ ਲੱਗ ਗਈ, ਤੁਸੀਂ ਦੇਖ ਸਕਦੇ ਹੋ ਆਪਣਾ ਡਿਜ਼ਾਈਨ ਕਿੰਨਾ ਸੋਹਣਾ ਸਿੱਧੀ ਸਾਈਡ ਬਣ ਕੇ ਤਿਆਰ ਹੋਇਆ। ਇਸ ਤੋਂ ਬਾਅਦ ਇੱਕ ਸਿਲਾਈ ਆਪਾਂ ਹੋਰ ਲਾਵਾਂਗੇ, ਠੀਕ ਹੈ। ਆਪਣੀਆਂ ਦੋ ਸਿਲਾਈਆਂ ਲੱਗ ਗਈਆਂ, ਤਿੰਨ ਸਿਲਾਈਆਂ ਹੋ ਗਈਆਂ। ਇਸ ਤੋਂ ਬਾਅਦ ਇੱਕ ਸਿਲਾਈ ਆਪਾਂ ਜਮਾਂ ਸਾਈਡ ਸਾਈਡ ਤੇ ਲਾਵਾਂਗੇ। ਦੇਖੋ ਆਪਣਾ ਗਲਾ ਕਿੰਨਾ ਸੋਹਣਾ ਬਣ ਕੇ ਰੈਡੀ ਹੋਇਆ। ਤੁਸੀਂ ਵੀ ਇਸ ਤਰੀਕੇ ਨਾਲ ਆਪਣੇ ਸੂਟ ਦੇ ਘੇਰੇ ਤੇ ਤੇ ਬਾਹਾਂ ਤੇ ਤੇ ਸੂਟ ਦੇ ਘੇਰੇ ਤੇ ਡਿਜ਼ਾਈਨ ਬਣਾ ਸਕਦੇ ਹੋ, ਤੇ ਤੁਸੀਂ ਦੁਪੱਟੇ ਦੇ ਪੱਲਿਆਂ ਤੇ ਵੀ ਇਸ ਤਰੀਕੇ ਨਾਲ ਡਿਜ਼ਾਈਨ ਬਣਾ ਸਕਦੇ ਹੋ। ਤੇ ਅਗਰ ਤੁਹਾਨੂੰ ਸਾਡਾ ਇਹ ਡਿਜ਼ਾਈਨ ਵਧੀਆ ਲੱਗਿਆ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵਧੀਆ ਵਧੀਆ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਇਹ ਸਾਡੀ ਵੀਡੀਓ ਕਿਸ ਤਰੀਕੇ ਨਾਲ ਲੱਗਦੀ ਆ। ਤੇ ਮਿਲਦੇ ਹਾਂ ਨੈਕਸਟ ਵੀਡੀਓ 'ਚ। ਬਾਏ ਬਾਏ, ਰੱਬ ਰਾਖਾ।